ਐਮ ਐਲ ਏ ਖਰੀ ਕਲਸੀ ਤੇ ਐਮ ਐਲ ਏ ਗੁਰਦੀਪ ਸਿੰਘ ਦਾਵਾ ਵੱਲੋਂ ਡੇਰਪਾਪਾ ਨਾਨਕ ਤੇ ਸਰਹਦੀ ਪਿੰਡਾਂ ਦਾ ਕੀਤਾ ਤੋਰਾ ਵੱਖ-ਵੱਖ ਸਰਹਦੀ ਪਿੰਡਾਂ ਦੇ ਲੋਕਾਂ ਦਾ ਜਾਣਿਆ ਹਾਲਚਲ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਮਦਦ ਦਾ ਦਿੱਤਾ ਪਰੋਸਾ ਭਾਰਤ ਅਤੇ ਪਾਕਿਸਤਾਨ ਵਿਚਕਾਰ ਚੱਲ ਰਹੀ ਚੰਗ ਨੂੰ ਵੇਖਦਿਆਂ ਹੋਇਆਂ ਹਲਕਾ ਬਟਾਲਾ ਤੋਂ ਐਮ ਐਲ ਏ ਅਮਨ ਸਿੰਘ ਸ਼ਰੀ ਕਲਸੀ ਹਲਕਾ ਡੇਰਪਾਪਾ ਨਾਨਕ ਤੋਂ ਬਤਾਇ ਇੱਕ ਗੁਰਦੀਪ ਸਿੰਘ ਅਰੰਦਾਵਾ ਹਲਕਾ ਡੇਰਪਾਪਾ ਨਾਨਕ ਤੇ ਸਰਹਦੀ ਪਿੰਡਾਂ ਚ ਪਹੁੰਚੇ ਅਤੇ ਇਸ ਮੌਕੇ ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਚ ਜਾ ਕੇ ਲੋਕਾਂ ਦਾ ਹਾਲ ਚਾਲ ਜਾਣਿਆ ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦੇ ਆ ਕਿ ਪੰਜਾਬ ਸਰਕਾਰ ਇਸ ਔਖੀ ਘੜੀ ਵਿੱਚ ਸਰਹੱਦੀ ਜ਼ਿਲ੍ਹੇ ਦੇ ਹਰ ਪਿੰਡ ਤੇ ਲੋਕਾਂ ਨਾਲ ਖੜ੍ਹੀ ਹੈ ਤੇ ਹਰ ਤਰ੍ਹਾਂ ਦਾ ਮਦਦ ਤਾਂ ਇਹਨਾਂ ਵੱਲੋਂ ਪ੍ਰੋਸਾਧਤਾ ਹੈ ਇਸ ਮੌਕੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਅਨਜੇ ਸਿੰਘ ਬਾਠ ਅਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਮੌਜੂਦ ਸਨ ਬਿਲਕੁਲ ਜੀ ਅੱਜ ਡੇਰਾਬਾਬਾ ਨਾਨਕ ਦੇਾ ਦਾ ਬਾਡਰ ਤੇ ਪਿੰਡ ਵਸਦਾ ਅੱਜ ਉਥੋਂ ਦੇ ਲੋਕਾਂ ਨੂੰ ਮਿਲ ਰਹੇ ਆ ਔਰ ਜਿਹੜੇ ਜਿਹੜੇ ਵੀ ਬਾਰਡਰ ਤੇ ਪੈਂਦੇ ਨੇ ਔਰ ਉਹਨਾਂ ਸਾਰੇ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਆ ਵੀ ਉਹਨਾਂ ਨੂੰ ਮੈਸੇਜ ਵੀ ਪ੍ਰਸ਼ਾਸਨ ਵੱਲੋਂ ਵੀ ਔਰ ਬਾਕੀ ਆਬਾਦ ਨੂੰ ਜਿਹੜਾ ਜੋ ਪ੍ਰਸ਼ਾਸਨ ਵੱਲੋਂ ਮੈਸੇਜ ਆ ਰਿਹਾ ਸਰਕਾਰ ਵੱਲੋਂ ਜੋ ਹਦਾਇਤਾਂ ਆ ਰਹੀਆਂ ਨੇ ਉਹਨਾਂ ਨੂੰ ਇਹਨ ਬਿਨ ਫੋਲੋ ਕਰੋ ਤਾਂ ਜੋ ਕਿ ਜਿਹੜਾ ਵੀ ਕਿਸੇ ਵੀ ਕੋਈ ਜਾਨੀ ਮਾਲ ਦਾ ਨੁਕਸਾਨ ਨਾ ਹੋ ਸਕੇ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਬਿਲਕੁਲ ਜੀ ਹੈਲਪਲਾਈਨ ਨੰਬਰ ਸਾਡਾ ਚੰਡੀਗੜ੍ਹ ਵੱਲੋਂ ਵੀ ਜਾਰੀ ਹੋਇਆ ਜੀ ਔਰ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਵੀ ਜਾਰੀ ਹੋਇਆ ਔਰ ਬਤੌਰ ਜਿਹੜੇ ਪੁਖਤਾ ਪ੍ਰਬੰਧ ਨੇ ਬਾਕੀ ਇੱਕ ਗੱਲ ਮੈਂ ਨਾਲ ਇਹ ਵੀ ਗੱਲ ਕਹਿ ਸਕਦਾ ਵੀ ਜਿਦ ਤਰ੍ਹਾਂ ਹੁਣ ਬਾਰਡਰ ਏਰੀਏ ਤੇ ਆਏ ਆ ਆ ਦੇਖ ਰਹੇ ਆ ਸਾਰਿਆਂ ਨੂੰ ਮਿਲ ਰਹੇ ਆ ਕਿਸੇ ਵੀ ਕਿਸਮ ਦਾ ਕੋਈ ਵੀ ਜਿਤਨਾ ਕਹਿ ਦਈਏ ਵੀ ਇਹਨਾਂ ਨੂੰ ਕੋਈ ਐਸਾ ਕੋਈ ਡਰ ਘਮ ਨਜ਼ਰ ਵੀ ਨਹੀਂ ਆ ਰਿਹਾ ਔਰ ਇਹੋ ਜਿਹੀ ਕੋਈ ਹਰਕਤ ਵੀ ਨਹੀਂ ਨਜ਼ਰ ਆ ਰਹੀ ਔਰ ਸੇਫ ਜਿਹੜਾ ਏਰੀਆ ਹਾਲ ਦੀ ਕਰਿਆ ਗਿਆ ਬਲੈਕਆਊਟ ਦਾ ਪਾਲਨ ਜਿਹੜਾ ਹਾਂ ਦੇਖੋ ਜੀ ਜੋ ਬਲੈਕਆਊਟ ਦਾ ਪਾਲਨ ਹੈ ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਵਾ ਅਣਗਹਿਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਉਹ ਅਣਗਹਿਲੀ ਜਿਹੜੀ ਆ ਉਹ ਕਿਸੇ ਹੋਰ ਲਈ ਨਹੀਂ ਕਰ ਰਹੇ ਉਹ ਆਪਣੇ ਲਈ ਕਰ ਰਹੇ ਨੇ ਸੋ ਮੈਂ ਇਹੋ ਗੱਲ ਕਹੂੰਗਾ ਲੋਕਾਂ ਨੂੰ ਇਸ ਜਿਹੜਾ ਮਾਹੌਲ ਜੋ ਬਣਿਆ ਇਹਦੇ ਵਿੱਚ ਸਾਰਿਆਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਬਣਦੀ ਹੈ ਸਾਥ ਦੇਣ ਦੀ ਔਰ ਜਿਤਨਾ ਮੈਂ ਦੱਸਿਆ ਤੁਹਾਨੂੰ ਵੀ ਜਿਤਨਾ ਵੀ ਸਾਡੇ ਫੌਜੀ ਜਵਾਨ ਵੀ ਇੱਥੇ ਨੇ ਤਤਪਰ ਸਾਡੇ ਜਿਹੜੇ ਕਿਸਾਨ ਵੀਰ ਨੇ ਸਾਡੇ ਜਿਹੜੇ ਨੌਜਵਾਨ ਵੀਰ ਨੇ ਚਾਹੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਫੈਸਿਲਿਟੀ ਦੀ ਲੋੜ ਆ 24 ਘੰਟੇ ਇਹਨਾਂ ਦੀ ਹਾਜ਼ਰ ਆਪਣੇ ਬਾਰਡਰ ਏਰੀਆ 'ਚ ਕੋਈ ਰਾਤ ਤੰਮ ਲੱਗ ਕੋ ਐਕਟੀਵਿਟੀ ਇਦਾਂ ਦੀ ਜਮ ਦੇ ਆ ਦੇਖੋ ਜੀ ਹਾਲ ਦੀ ਘੜੀ ਤੇ ਜਿਤਨਾ ਜੋ ਮੈਂ ਦੇਖ ਰਿਹਾ ਆ ਆਪਾਂ ਹੁਣ ਅੱਜ ਬਾਰਡਰਾਂ 'ਤੇ ਆ ਤੇ ਸਾਨੂੰ ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਬਿਲਕੁਲ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ ਠੀਕ ਹੈ ਬਾਕੀ ਸੇਫ ਆ ਦੇਖੋ ਅੱਜ ਘਣੀਏ ਕੇ ਬੀੜ ਜਿਹੜਾ ਇੰਡੋਪਾਕ ਦੇ ਬਿਲਕੁਲ ਕੱਡੇ ਤੇ ਵੱਸਿਆ ਪਿੰਡ ਉਹਦੇ 'ਚ ਮੈਂ ਔਰ ਐਮ.ਐਲ.ਏ. ਬਟਾਲਾ ਅਮਰਜੀਤ ਸਿੰਘ ਦੀ ਸ਼ਹਿਰੀ ਕਲਜੀ ਜੇ ਜੇ ਤੌਰ ਤੇ ਇਹਨਾਂ ਲੋਕਾਂ ਨੂੰ ਮਿਲਣ ਆਏ ਆ ਪਿੰਡ ਦੇ ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਹੌਂਸਲੇ ਵਾਲੀ ਗੱਲ ਆ ਕੋਈ ਗੱਲ ਨਹੀਂ ਬਿਲਕੁਲ ਪੀਸਫੁਲ ਕੰਮ ਆ ਆਫੀਸਰ ਵੀ ਇੱਥੇ ਮਿਲਦੇ ਨੇ ਇਹਨਾਂ ਪਿੰਡ ਵਾਲਿਆਂ ਨੂੰ ਵੀ ਮਿਲਦੇ ਨੇ ਨਾ ਇਹਨਾਂ ਪਿੰਡ ਵਾਲਿਆਂ 'ਚ ਕੋਈ ਕਬਰਾਟ ਨਾ ਦੀ ਨਿਸ਼ਾਨੀ ਆ ਨਾ ਇਹ ਕਬਰਾਟ ਨੇ ਪੁਰਾਣੇ ਲੋਕ ਇੱਥੇ ਬਾਰਡਰ ਤੇ ਰਹਿਣ ਵਾਲੇ ਲੋਕ ਨੇ ਇਹਨਾਂ 65 ਦੀਆਂ ਕਤਲ ਦੀਆਂ ਚੰਗਾ ਇਹਨਾਂ ਪਿਛਲੇ ਸਮੇਂ 'ਚ ਵੀ ਵੇਖੀਆਂ ਨੇ ਔਰ ਇਹ ਪੂਰਨ ਜਿਹੜੀ ਸਪੋਰਟ ਆ ਸਿਕਿਉਰਿਟੀ ਦੀ ਆਰਮੀ ਦੀ ਪੀਐਸਐਪੀ ਦੀ ਇਹ ਪੂਰੀ ਦ੍ਰਿੜਤਾ ਨਾਲ ਆਪਾਂ ਦਾ ਕੋਆਪਰੇਟਾ ਸਾਡਾ ਆਮ ਪਬਲਿਕ ਦਾ ਔਰ ਸਾਰੀ ਡਿਫੈਂਸ ਦਾ ਸਾਡਾ ਕੋਆਪਰੇਟਾ ਅਗਰ ਕੋਈ ਐਹੋ ਜਿਹਾ ਹੁੰਦਾ ਵਾਕਿਆ ਹੁੰਦਾ ਤਾਂ ਸਾਰਾ ਜਿਹੜਾ ਹਿੰਦੁਸਤਾਨ ਦਾ ਸਾਰਾ ਵਹਾਮਾ ਉਹ ਡਿਫੈਂਸ ਤੇ ਬਿਲਕੁਲ ਨਾਲ ਖੜਿਆ ਆਰਮੀ ਦੇ ਬਿਲਕੁਲ ਨਾਲ ਖੜਿਆ ਜੇ ਦੁਸ਼ਮਣ ਦੇਸ਼ ਨੇ ਕੋਈ ਐਓ ਜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਅਸੀਂ ਜਾਨ ਦੇਣਾ ਜਾਣਦੇ ਆ ਪਰ ਅਜੇ ਤੱਕ ਬਿਲਕੁਲ ਜਿਹੜਾ ਡੇਰਾ ਬਾਬਾ ਨਾਨਕ ਚਾਸੀ ਕੋਈ ਨਹੀਂ ਵੇਖਣ ਨੂੰ ਮਿਲਿਆ ਪੰਜਾਬ ਸਰਕਾਰ ਦੇ ਕੀ ਪ੍ਰਬੰਧ ਨੇ ਪੰਜਾਬ ਸਰਕਾਰ ਦੇ ਮੇਨ ਪ੍ਰਬੰਧ ਆ ਕਿ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਆ ਆਪਾਂ ਪਿੱਛੇ ਜੇ ਅਗਰ ਕੋਈ ਜ਼ਰੂਰਤ ਪੈਂਦੀ ਆ ਤਾਂ ਇਹਨਾਂ ਲੋਕਾਂ ਦੇ ਰਹਿਣ ਵਾਸਤੇ ਕੈਂਪ ਜਿਹੜੇ ਉਹ ਪਿੱਛੇ ਬਣਾਉਂਦੇ ਨੇ ਕਿਹੜੀ ਜਗ੍ਹਾ ਬਣਾਉਂਦੇ ਬਿਲਕੁਲ ਜਿਹੜੇ ਸਕੂਲ ਨੇ ਜਿਵੇਂ ਸ਼ਾਹਪੁਰਚਾਜ ਦਾ ਸਕੂਲ ਕਹਿ ਲਓ ਤਲਵੰਡੀ ਰਾਮੰਦਸ ਦਾ ਸਕੂਲ ਕਹਿ ਲਓ ਉਹਨਾਂ ਦੇ ਵਿੱਚ ਆਪਾਂ ਕੈਂਪ ਬਣਾ ਲਿਆ ਕਿ ਜੇ ਇਹਨਾਂ ਲੋਕਾਂ ਨੂੰ ਜ਼ਰੂਰਤ ਪਈ ਇਹਨਾਂ ਨੂੰ ਲੋਕਾਂ ਨੂੰ ਪਿੰਨਾ ਚ ਇੱਥੋਂ ਚੱਕ ਕੇ ਆਪਾਂ ਉਹਨਾਂ ਕੈਂਪਾਂ ਦੇ ਵਿੱਚ ਰੱਖਣਾ ਨਾਲ ਜਿਹੜੇ ਸਾਡੇ ਹਸਪੀਟਲ ਨੇ ਉਹਨਾਂ ਵਿੱਚ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜੇ ਬੈੱਡ ਵਗੈਰਾ ਜਾਂ ਪੂਰਾ ਪ੍ਰਬੰਧ 24 ਘੰਟੇ 24 ਆਵਰ ਜਿਹੜਾ ਮੁਲਾਜ਼ਮ ਹੈ ਉਥੇ ਹਸਪੀਟਲਾਂ ਦੇ ਵਿੱਚ ਵੀ ਰਹੇਗਾ ਫਾਇਰ ਬਰਗੇਡ ਦੀਆਂ ਗੱਡੀਆਂ ਹੁਣ ਜਾਂ ਕੁਝ ਵੀ ਆ ਉਹ ਸਾਰਾ ਸਰਕਾਰ ਨੇ ਉਹਨਾਂ ਨੂੰ ਲੱਟ ਕਰਤਾ ਜਿਹੜੇ ਕੈਂਪਸ ਸਕੂਲਾਂ ਚ ਬਣਾਏ ਉਹਨਾਂ ਚ ਕੀ ਫੈਸਿਲਿਟੀਆਂ ਆ ਬਿਲਕੁਲ ਉਹਨਾਂ ਚ ਫੈਸਿਲਟੀਆਂ ਜਦੋਂ ਕੈਂਪਾਂ ਚ ਜਾਣ ਕਿ ਉਹਨਾਂ ਦੇ ਖਾਣ ਪੀਣ ਦਾ ਉਹਨਾਂ ਦੇ ਰਹਿਣ ਚ ਜਾਣ ਦਾ ਸਾਰਾ ਪ੍ਰਬੰਧ ਜਿਹੜਾ ਸਰਕਾਰ ਨੇ ਕਰਨਾ ਸੀ ਸਰਕਾਰ ਨੇ ਡੀਸੀ ਸਾਹਿਬ ਨੇ ਦੇਚ ਦਿੱਤਾ ਡੀਸੀ ਸਾਹਿਬ ਦੇ ਹਦਾਇਤਾਂ ਨੂੰ ਬਿਲਕੁਲ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਨੇ ਜਿਹੜੀਆਂ ਰਾਤ ਨੂੰ ਜਾਗਦੀਆਂ ਨੇ ਉਹ ਬਹੁਤ ਸਾਰੀਆਂ ਸੋਲਰ ਲਾਈਟਾਂ ਦਾ ਕਨੈਕਸ਼ਨ ਜਿਹੜੇ ਉਹ ਕੱਟ ਦਿੱਤੇ ਇਹਨੇ ਕੱਲ ਤੇ ਤਾਂ ਜਿਹੜੇ ਸੀਸੀਟੀ ਕੈਮਰੇ ਲੱਗੇ ਨੇ ਇਹਨਾਂ ਲੋਕਾਂ ਨੂੰ ਥੋੜਾ ਜਿਹਾ ਸਮਝ ਚਾਹੀਦੀ ਆ ਕਿ ਲੋਕਾਂ ਦੀ ਇਹ ਜਿਹੜੀ ਫੌਰਸਾ ਜਾਨ ਮਾਲ ਦੀ ਰਾਖੀ ਸਰਕਾਰ ਨੇ ਕਰਨੀ ਆ ਡਿਫੈਂਸ ਦੇ ਕਰਨੀਆਂ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਆ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਜਿਹੜੇ ਸੀਸੀਟੀ ਕੈਮਰੇ ਲੱਗ ਰਹੇ ਉਹਨਾਂ ਕੈਮਰਿਆਂ ਨੂੰ ਬੰਦ ਕਰ ਦੇਣਾ ਚਾਹੀਦਾ ਮੈਂ ਰਾਤ ਦੀ ਗੱਲ ਕਰਦਾ ਕਿ ਰਾਤੀ ਬਹੁਤ ਸਾਰੇ ਜਗ੍ਹਾ ਤੇ ਜਿਹੜੀਆਂ ਸੋਲਰ ਲਾਈਟਾਂ ਬਣਾਂ ਉਹਨਾਂ ਦੇ ਕਰੈਕਸ਼ਨ ਕੱਟ ਦਿੱਤੇ ਗਏ ਨੇ ਲੋਕਾਂ ਨੇ ਬਲੈਕਆਊਟ ਦਾ ਪੂਰਨ ਸਮਰਥਨ ਕੀਤਾ ਸਾਰੇ ਪਿੰਡਾਂ 'ਚ ਬਲੈਕਆਊਟ ਹੋਇਆ ਰਿਹਾ ਸ਼ਹਿਰਾਂ 'ਚ ਵੀ ਬਲੈਕਆਊਟ ਕੁਝ ਇੱਕ ਦੋ ਜਿਵੇਂ ਲੋਕਾਂ ਨੇ ਇਨਵਰਟਰ ਲਾਏ ਨੇ ਮੰਨ ਲਓ ਜੇ ਤਾਂ ਰਾਈਟ ਬਿਜਲੀ ਬੰਦ ਤਾਂ ਬੱਚੇ ਦਾ ਇਨਵਰਟਰ ਨਾਲ ਪੱਖੇ ਪੁੱਖੇ ਜ਼ਰੂਰ ਲੋਕਾਂ ਦੇ ਘਰਾਂ 'ਚ ਚੱਲਦੇ ਹੋਣਗੇ अदरवेਜ਼ ਲੋਕਾਂ ਨੇ ਪੂਰਾ ਡਿਊਟੀ ਸਰਪ ਦੇ ਡਿਊਟੀ ਕਮਿਸ਼ਨ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਲੋਕਾਂ ਨੇ ਕੀਤੀ